ਹਾਂਜੀ ਵੀਰੋ, ਉਹਦਾ ਵਿਵਾਦ ਜੇ ਚੱਲਦੇ ਸੀ ਵੀ ਕਮੈਂਟਾਂ ਤੇ ਤੁਹਾਡੇ ਨਾਲ ਜਿਹੜੀ ਮੈਂ ਗੱਲ ਕਰਦਾ ਹਾਂ ਵੀ ਇਹ ਇੱਕ ਤੇ ਕਮੈਂਟ ਐਵੇਂ ਨਹੀਂ ਕਿਸੇ ਨੂੰ ਗਲਤ ਮਲਤ ਕਰਨਾ, ਮਾੜੀ ਗੱਲ ਆ। ਤੇ ਚਲੋ ਕਰਨਾ ਨਾ ਕਰਨਾ ਉਹਨੂੰ ਛੱਡ ਕੇ ਆਪਾਂ ਦੂਜੇ ਗੱਲ ਕਰੀਏ, ਦੂਜੇ ਮਸਲੇ ਦੀ। ਹੁਣ ਵੇਖੋ, ਸਾਡੇ ਸੱਜਣ ਮਿੱਤਰ ਨਹੀਂ ਕਿਤੇ ਵੀਡੀਓ ਸੁਣਦੇ ਸਾਡੇ, ਮਤਲਬ ਸਾਰੇ ਹੀ ਕਿ ਜਿਹੜੀ ਮੇਰੇ ਵੀਡੀਓ ਲੋਕ ਸੁਣਦੇ ਆ। ਕਹਿਣ ਦਾ ਭਾਵ ਵੀ ਜਿੱਥੇ ਤੇ ਲੱਗੇ ਕਿ ਸਾਡਾ ਬੰਦਾ ਗਲਤ ਆ, ਉਹਨੂੰ ਪਰਸਨਲੀ ਤੌਰ ਤੇ ਸਮਝਾਉਣਾ ਚਾਹੀਦਾ। ਜਿੱਥੇ ਆ ਕੇ ਮਸਲਾ ਸਾਡਾ ਕੋਈ ਵੀ ਨਾ ਹੋਵੇ ਕਿਸੇ ਨਾਲ ਤੇ ਉੱਥੇ ਆ ਕੇ ਕੋਈ ਬਾਹਰੋਂ ਬੰਦਾ ਗਲਤ ਕਮੈਂਟ ਕਰਦੇ, ਮੰਨ ਲਓ ਕਹਿ ਲਓ ਕਿ ਆਪਾਂ ਪਿੰਡ 'ਚ ਰਹਿ ਰਹੇ ਆ ਤੇ ਆਪਾਂ ਨੂੰ ਬਾਹਰ ਦਾ ਬੰਦਾ ਆ ਕੇ ਕੋਈ ਪਿੰਡ 'ਚ ਦਬਕਾ ਦੇ, ਲਲਕਾਰ ਦੇ ਤੇ ਉਹ ਆਪਣੇ ਦੂਜੇ ਲੋਕ ਤਮਾਸ਼ਾ ਵੇਖਣ, ਉਹ ਵੀ ਮਾੜੀ ਗੱਲ ਆ। ਤੇ ਪਹਿਲਾਂ ਮੈਂ ਤੁਹਾਨੂੰ ਦੋ ਕਮੈਂਟਾਂ ਦੀ ਗੱਲ ਦੱਸਣੀ ਆ, ਦੋ ਕਮੈਂਟ ਨੋਟ ਕੀਤੇ ਮੈਂ। ਸੱਜਣੋ, ਸਾਡੇ ਪਿੰਡੋਂ ਇੱਕ ਛੋਟਾ ਵੀਰ ਰਾਜਨੀਤੀ 'ਚ ਤੇ ਚਲੋ ਹੈਗਾ ਵਾ, ਚਲੋ ਹੋਣਾ ਵੀ ਚਾਹੀਦਾ ਬੰਦੇ ਨੂੰ ਅੱਗੇ, ਹਰ ਕਿਸੇ ਨੂੰ ਅੱਗੇ ਵਧਣਾ ਚਾਹੀਦਾ, ਕਿਸੇ ਕੰਮ ਖੇਤਰ 'ਚ ਵੀ ਆ ਵਧੋ, ਪਰ ਜੇ ਵਧਣਾ ਵੀ ਆ ਤੇ ਵਧੋ ਵੀ ਇਸ ਤਰੀਕੇ ਨਾਲ ਕਿ ਕਿਸੇ ਨੂੰ ਲੱਤਾਂ ਮਿੱਧੜ ਕੇ ਜਾਂ ਕਿਸੇ ਨੂੰ ਮਿੱਧੜ ਕੇ ਨਹੀਂ ਲੰਘਣਾ, ਚੰਗੇ ਕੰਮਾਂ ਰਾਹੀਂ ਵਧੋ, ਮਤਲਬ ਕਿ ਇੱਕ ਵਧੀਆ ਕੰਪੀਟੀਸ਼ਨ ਥਰੂ ਲੋਕਾਂ ਦੇ ਪਿਆਰ ਸਤਿਕਾਰ 'ਚ ਵਧੋ, ਉਹ ਗੱਲ ਵਧੀਆ। ਇੱਕ ਵੀਡੀਓ ਤੇ ਮੇਰੇ ਉਹਨੇ ਕਮੈਂਟ ਕੀਤਾ, ਜਦੋਂ ਮੈਂ ਉਹ ਭਾਪੇ ਦੀ ਇਲੈਕਸ਼ਨ ਪਿਆਰ ਦੀ ਪਿੰਡ ਨੂੰ ਆਖਿਆ ਸੀ, ਉਹ ਜਿਸ ਤਰ੍ਹਾਂ ਮਰਜ਼ੀ ਲੋਕਾਂ ਬਣਾ ਲਈ, ਜੋ ਮਰਜ਼ੀ ਬਣਾ ਲਈ, ਮੈਂ ਤੇ ਸਿੱਧੀ ਗੱਲ ਹੈ, ਮੈਂ ਤੇ ਫਿਰ ਆਨਾ ਆਖਿਆ ਸੀ ਵੀ ਮੈਂ ਵੀ ਮੈਂ ਤੇ ਪੱਟ ਤੇ ਥਾਪੀ ਮਾਰ ਕੇ ਸਮਝ ਲਓ ਆਖਿਆ ਵੀ ਸਾਡੇ ਪਿਓ ਨਾਲ ਪਿੰਡ ਚੋਂ ਕੋਈ ਪਿਆਰ ਦੀ ਇਲੈਕਸ਼ਨ ਜਿੱਤ ਕੇ ਵਿਖਾ ਦੇ, ਤੇ ਭਾਪੇ ਨੇ ਵੱਲੋਂ ਚਲੋ ਹੱਥ ਜੋੜ ਕੇ ਹੋਣੀ ਸੀ, ਮੇਰੇ ਵੱਲੋਂ ਇਸ ਤਰ੍ਹਾਂ ਲਾ ਲਓ। ਤੇ ਉਹ ਹੋਈਆਂ ਹੀ ਗੱਲਾਂ ਬਾਤਾਂ ਪਿੰਡ 'ਚ, ਤੇ ਉੱਥੇ ਮੈਂ ਇਹ ਕਿਹਾ ਸੀ ਵੀ ਇਹੋ ਜਿਹੀ ਇਲੈਕਸ਼ਨ ਪੂਰੇ ਪੰਜਾਬ 'ਚ ਨਹੀਂ ਹੈਗੀ। ਤੇ ਉੱਥੇ ਉਸ ਬੰਦੇ ਨੇ ਕਮੈਂਟ ਥੱਲੇ ਇੱਕ ਸਾਡੇ ਮੈਨੂੰ ਪਿਆਰ ਕਰਨ ਵਾਲੇ ਬੰਦੇ ਨੇ, ਜਿਹਦੇ ਦਿਲ 'ਚ ਕੋਈ ਸਤਿਕਾਰ ਭਾਵਨਾ ਹੈਗੀ ਆ, ਜ਼ਰੂਰੀ ਨਹੀਂ ਹਰ ਥਾਂ ਤੇ ਵੋਟਾਂ ਹੀ ਨਹੀਂ ਲੈ ਕੇ ਬਹਿ ਜਾਂਦੀਆਂ, ਕਈ ਗੱਲਾਂ ਹੁੰਦੀਆਂ ਜ਼ਿੰਦਗੀ 'ਚ, ਬੰਦੇ ਬੰਦਿਆਂ ਦੇ ਪਿੱਛੇ ਕੰਮ ਆਉਂਦੇ ਆ, ਹੋਰ ਵੀ ਬੜੇ ਹੁੰਦੇ ਮਸਲੇ। ਉਹਨੇ ਉੱਥੇ ਸਗੋਂ ਮੇਰੇ ਕਮੈਂਟ ਇੱਕ ਲਿਖਿਆ, ਉਹਨੇ ਬਾਜ ਵੀਰ, ਇਹ ਜਿਹੜੀ ਤੂੰ ਇਲੈਕਸ਼ਨ ਕਰਾਈ ਆ ਨਾ, ਇਹ ਪਿਆਰ ਵਾਲੀ ਇਲੈਕਸ਼ਨ ਪੰਜਾਬ ਨੂੰ ਛੱਡ ਪੂਰੇ ਭਾਰਤ 'ਚ ਨਹੀਂ ਹੋਈ। ਹਾਲਾਂਕਿ ਉਹ ਬੰਦਾ ਬਹਿੰਦਾ ਬਹੁਤ ਬੜੇ ਬੜੇ ਲੀਡਰਾਂ ਨਾਲ ਬਹਿੰਦਾ ਵਾ, ਉੱਥੇ ਕਿਤੇ ਗੱਲਬਾਤ ਚੱਲੀ ਹੋਊਗੀ ਜਾਂ ਕਿਸ ਤਰ੍ਹਾਂ ਵਾ, ਸੌ ਬੰਦੇ ਦੀ ਆਪਣੀ ਮਨਸ਼ਾ। ਇੱਕ ਤੇ ਉਹਨੇ ਇਹ ਕਮੈਂਟ ਲਿਖਿਆ, ਤੇ ਇੱਕ ਆ ਜਿਹੜਾ ਮੈਨੂੰ ਉਹ ਵਿਰਕ ਨੇ ਲਿਖਿਆ ਸੀ ਕਮੈਂਟ, ਥੋੜੇ ਦਿਨ ਹੋਏ, ਇੱਕ ਕੋਈ ਵਿਰਕ ਨਾਂ ਦਾ, ਤੇ ਉੱਥੇ ਇੱਕ ਹੋਰ ਵੀਰ ਨੇ ਸਗੋਂ ਲਿਖਿਆ ਲਿਖਿਆ ਚਲੋ ਮੈਂ ਜਾਤਾਂ ਪਾਤਾਂ ਦੀ ਤੇ ਗੱਲ ਨਹੀਂ ਕਰਦਾ, ਉਹ ਥੱਲੋਂ ਮੁੰਡੇ ਨੇ ਸਗੋਂ ਲਿਖਿਆ ਵੀ ਤੂੰ ਤੇ ਵਿਰਕਾਂ ਨੂੰ ਵੀ ਲਾਜ ਲਾਤੀ, ਕਿਹੋ ਜਿਹਾ ਭੈੜਾ ਕਮੈਂਟ ਲਿਖਿਆ ਸਾਡੇ ਭਰਾ ਨੂੰ। ਤੇ ਫਿਰ ਉੱਥੇ ਵੀ ਉਹਨੇ ਬੜਾ ਤਗੜਾ ਕਮੈਂਟ ਲਿਖਿਆ ਜੇ ਮੁੰਡੇ ਸਾਡੇ ਨੇ।
ਪਿੰਡ ਤੋਂ ਮੁੰਡਾ ਵਾ, ਚਲੋ ਮੈਂ ਐਵੇਂ ਕਹਾਂ ਕਿ ਬਹੁਤਾ ਪਰਿਵਾਰ ਨੂੰ ਨਹੀਂ ਮੈਂ ਜਾਣਦਾ, ਬਹੁਤਾ ਨਹੀਂ ਹੈ ਨਾ, ਛੋਟੇ ਹੀ ਵੱਡੇ ਹੋ ਗਿਆ। ਹਾਂ, ਉਹਨਾਂ ਦੇ ਪਰਿਵਾਰ 'ਚ ਮੈਂ ਜਿਹਨੂੰ ਬੰਦੇ ਨਾਲ ਪਿਆਰ ਸੀ ਮੇਰਾ, ਉਹ ਵੀ ਦੱਸਦਾ। ਫਿਰ ਉੱਥੇ ਨੇ ਵੇਖੋ ਕਿੱਡਾ ਵਧੀਆ ਕਮੈਂਟ। ਹੁਣ ਵੇਖੋ ਵੀ ਜਦੋਂ ਮੈਨੂੰ ਲੱਖਾਂ ਦੇ ਵਿੱਚ ਵੀਡੀਓ ਚਲ ਗਈ ਆ, ਕਮੈਂਟ ਆ ਰਹੇ ਆ, ਲੱਲਾ ਹੋ ਰਹੀ ਆ, ਤੇ ਚੰਗੇ ਕਮੈਂਟਾਂ ਨੂੰ ਵੇਖ ਕੇ ਤੇ ਤੁਹਾਨੂੰ ਪਤਾ ਪਰੇਸ਼ਾਨੀ ਹੋਣੀ ਹੋਣੀ ਤੁਹਾਨੂੰ ਵੀ ਕਿਉਂ ਰਹੇ ਆ, ਤੇ ਜਿਹੜਾ ਮਾੜਾ ਕਮੈਂਟ ਆ ਉਹ ਤੋਂ ਖੁਸ਼ੀ ਕਿੰਨੀ ਕੁ ਹੋਈ ਹੋਊਗੀ ਤੁਹਾਨੂੰ, ਬੜੀ ਹੋਈ ਹੋਣੀ ਹੈ। ਇੱਕ ਨੇ ਜਿਹਨੂੰ ਮੇਰੇ ਖਿਲਾਫ ਕੁਝ ਗਲਤ ਲਫ਼ਜ਼ ਲਿਖੇ ਆ, ਤੁਹਾਨੂੰ ਬਹੁਤ ਖੁਸ਼ੀ ਹੋਈ ਹੋਣੀ, ਵੇਖ ਬਾਜ ਦੀ ਬੇਇੱਜ਼ਤੀ ਕਰਕੇ ਹੀ ਬੰਦਾ ਹੈ ਅੜੀ ਹੈਗੀ ਐ ਐ ਕਰਦੇ ਹੋਣੇ ਮੂੰਹ ਜੋੜ ਜੋੜ ਕੇ। ਪਰ ਉੱਥੇ ਜੱਟੋਂ ਬੰਦੇ ਨੇ ਉਹਨੂੰ ਜਵਾਬ ਉਹਨੇ ਦਿੱਤਾ ਇੱਕ ਕਮੈਂਟ ਦੇ ਵਿੱਚ, ਉਹਨੇ ਪਹਿਲਾਂ ਪਤਾ ਤੇ ਕਰ ਬੰਦਾ ਕੌਣ ਆ, ਅਸੀਂ ਤੇ ਜਾਣਦੇ ਆ ਉਹ ਕਿਸ ਤਰ੍ਹਾਂ ਦਾ, ਉਹਨੇ ਤਾਂ ਪੂਰੇ ਭਾਰਤ ਦੇ ਫੋਟੋਗ੍ਰਾਫਰਾਂ ਦੇ ਬਾਂਹ ਪਾਤੀ ਆ, ਪੂਰੀ ਇੱਕ ਤਰ੍ਹਾਂ ਤਸੱਲੀ ਕਰਾਤੀ ਉਹਨੇ। ਤੇ ਅਸੀਂ ਤੈਨੂੰ ਜਾਣਦੇ ਆ ਜਿਸ ਤਰ੍ਹਾਂ ਦਾ ਹੈਗਾ ਵਾ ਜੋ ਵੀ ਆ, ਤੇ ਉਹ ਤੇ ਇਹੋ ਜਿਹੀਆਂ ਗੱਲਾਂ ਤੇ ਵੜਦਾ ਹੀ ਨਹੀਂ ਆ ਰਾਜਨੀਤੀ। ਉਹਨਾਂ ਮਤਲਬ ਜੋ ਵੀ ਲਿਖਤਾ ਕਮੈਂਟ ਉਹਨੇ ਐ ਠੋਕ ਕੇ ਉਹਦੀ ਤਸੱਲੀ ਕਰਾਤੀ ਆ। ਉਹਦੇ ਕੋਲ ਪੰਜ ਦਸ ਸੱਤ ਕਮੈਂਟ ਚੱਲ ਗਏ ਸਾਡੇ ਤੇ ਉਹ ਦੁਬਾਰਾ ਨਹੀਂ ਆਇਆ ਉਹਦਾ ਕਮੈਂਟ ਵੀਰ ਦਾ। ਤੇ ਮੈਂ ਇੱਕ ਗੱਲ ਕਰਦਾ, ਵੇਖੋ, ਪਰ ਇੱਥੇ ਆ ਕੇ ਉਹਦੇ ਦੋ ਕਮੈਂਟ ਤੁਸੀਂ, ਤੁਹਾਨੂੰ ਮੈਂ ਕਈ ਵਾਰੀ ਇਹਨਾਂ ਨਾਲ ਗੁਰੂ ਕੋਈ ਮਾੜਾ ਚੰਗਾ ਫੁੱਲ ਫਲ ਭੇਜ ਦਿਆ ਕਰੋ, ਤੇ ਕੋਈ ਫੁੱਲ ਵੀ ਨਹੀਂ ਭੇਜਦਾ ਹੁੰਦਾ। ਤੇ ਹੁਣ ਉਹ ਵੀਰ ਦਾ ਫੁੱਲਾਂ ਦਾ ਗੁਲਦਸਤਾ ਬਣਦਾ ਨਾ ਭੇਟ ਕਰਨਾ ਨੂੰ ਬਣਦਾ ਨਾ, ਜਿੰਨੇ ਸਾਡੇ ਸਾਡੇ ਥਾਂ ਤੇ ਉਹ ਗੱਲ ਉਹ ਆ ਗਈ ਨਾ, ਕਈ ਨੇ ਪਾਸਿਓਂ ਵੈਰੀ ਡਾਂਗ ਮਾਰਨ ਲੱਗੇ ਤਾਂ ਕੋਈ ਸੱਜਣ ਮਿੱਤਰ ਐ ਫਿਲਮਾਂ ਹੀ ਨਹੀਂ ਫੜਦੇ ਹੁੰਦੇ, ਅਗਲੇ ਬੰਨੇ ਮੂੰਹ ਤੇ ਵੱਜਣ ਲੱਗੇ ਐ ਹੀ ਫੜ ਲੈਂਦੇ ਹੁੰਦੇ। ਇਹ ਉਹੀ ਮਸਲਾ ਬਣ ਗਿਆ ਨਾ, ਉੱਦਾਂ ਦਾ ਹੀ ਮਲ ਗਿਆ। ਇਹਨੂੰ ਲਾ ਲਓ ਵੀ ਉਹ ਛੋਟਾ ਵਾ, ਚਲੋ ਉਹਨੇ ਆਖਿਆ ਵੀ ਤੂੰ ਕੌਣ ਨਾ ਸਾਡੇ ਭਰਾ ਨੂੰ ਇਸ ਤਰ੍ਹਾਂ ਆਖਣ ਵਾਲਾ। ਤੇ ਜੇ ਇਹੋ ਕਮੈਂਟ ਉਹਨੂੰ ਵੀਹ ਪੰਜਾਹ ਸੌ ਕਮੈਂਟ ਪਹਿਲੀ ਸੱਤੇ ਛੱਡਦੇ ਵੀ ਦਸ ਸਾਡੇ ਬੰਦੇ ਦਾ ਕਸੂਰ ਕੀ ਆ ਓਏ, ਪਰ ਨਹੀਂ ਨਾ, ਤੁਸੀਂ ਤੇ ਹੋਰ ਹਿਸਾਬ ਨਾਲ ਵੇਖਣਾ ਨਾ, ਵਾਹ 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 ਹੋਰ ਦੋ ਚਾਰ ਕਮੈਂਟ ਕਰੋ, ਇਹਨੂੰ ਇਹਨੂੰ ਕਮੈਂਟ ਕਰੋ, ਇਹਦੀ ਬੇਇੱਜ਼ਤੀ ਕਰੋ। ਤੁਸੀਂ ਤੇ ਉਹ ਚੀਜ਼ਾਂ ਢੀਕਣ ਡਏ ਜੇ। ਉਹਨੇ ਮੁੰਡੇ ਨੇ ਕਮਾਲ ਕਰਕੇ ਰਾਤੀ ਆ, ਦਿਲ ਜਿੱਤ ਲਿਆ। ਕੌਣ ਮੁੰਡਾ ਉਹ? ਪਿੰਡ ਤੋਂ ਛੋਟਾ ਵੀਰ ਕੋਈ ਉੱਠਿਆ, ਗੁਰਪ੍ਰੀਤ ਸਿੰਘ ਸੰਧੂ ਕਲਸੀਆਂ। ਹੁਣ ਮੈਂ ਉਹਦੇ ਨਾਲ ਤੇ ਬਹੁਤਾ ਵਾਹ ਵਾਸਤਾ ਨਹੀਂ, ਪਰ ਮੈਂ ਇੱਕ ਬੰਦੇ ਦਾ ਉਸ ਪਰਿਵਾਰ ਦੇ ਵਿੱਚ ਮੇਰੇ ਨਾਲ ਬਹੁਤ ਪਿਆਰ ਆ, ਉਹ ਪੁਰਾਣਾ ਪੁਰਾਣੇ ਖੁੰਡ ਜਿਹੜੇ ਅਸੀਂ, ਵੀਰ ਸਿੰਘ ਕਲਸੀਆਂ। ਹੁਣ ਮੈਨੂੰ ਨਹੀਂ ਪਤਾ ਉਹਦਾ ਚਾਚਾ ਵਾ ਕਿ ਤਾਇਆ ਵਾ ਕਿ ਡੈਡੀ ਆ, ਮੈਨੂੰ ਨਹੀਂ ਪਤਾ, ਪਰ ਵੀਰ ਸਿੰਘ ਕਲਸੀਆਂ ਜਦੋਂ ਜੀਬੀਐਸ ਬੱਸਾਂ ਦੇ ਅਸੀਂ ਡਰਾਈਵਰਾਂ ਰੋਬਣਾ ਰਾਬਣਾ ਚਲਾ ਛੱਡੀਆਂ ਇਕੱਠਿਆਂ ਤੇ, ਉਹਨਾਂ ਦੇ ਨਾਲ ਸਾਡਾ ਉਹਨਾਂ ਵੀਰ ਨਾਲ ਪਿਆਰ ਆ, ਵੀਰ ਸਿੰਘ ਨਾਲ, ਸਾਡੇ ਵੀਰ ਨਾਲ ਪਿਆਰ ਸਾਡਾ। ਤੇ ਮੈਂ ਗੱਲ ਲੰਬੀ ਨਾ ਕਰਾਂ, ਮੋੜ ਘਰੋੜ ਕੇ ਲਿਆਵਾਂ ਵੀ ਉਹ ਮਾਣ ਸਤਿਕਾਰ ਦਾ ਹੱਕਦਾਰ ਬਣਦਾ ਜੇ। ਉਹ ਲੋੜ ਪੈਣ ਤੇ ਕਿਤੇ ਵੀ ਕਿਸੇ ਕਿਸਮ ਦਾ ਵੀ ਫਿਰ ਮਨ ਇੱਜ਼ਤ ਜੀ ਬਣ ਜਾਂਦੀ ਬੰਦੇ ਦੀ, ਔਰ ਮਨ 'ਚ ਇਹ ਆ ਕਿ ਹੋਰ ਕੀ ਆ, ਰਿਸਪੈਕਟ ਬਣਦੀ ਆ। ਤੇ ਕੀਤੀ ਵੀ ਉਹਨੇ ਠੋਕ ਕੇ ਗੱਲ ਆ, ਇਹ ਹੋਈ ਨਾ ਗੱਲ ਕਿ ਜਿਹਨੇ ਕਿਸੇ ਦੀ ਹੱਕ ਤੇ ਆਣ ਕੇ ਖੜ ਕੇ ਗੱਲ ਕੀਤੀ ਆ। ਤੇ ਚਲੋ ਠੀਕ ਆ ਵੀਰ, ਫਿਰ ਨਵੀਂ ਤੁਹਾਨੂੰ ਫਿਰ ਸਟੋਰੀ ਸੁਣਾਉਣੇ ਫਿਰ।
ਹੋ ਮੁੱਛ ਖੜੀ ਸਦਾ ਰੱਖੀਏ, ਹੋ ਤਾਈਓ।
ਕਹਿੰਦੇ ਸਰਦਾਰ ਨੇ। ਹੋ ਜਿਹੜੇ ਭਾਂਬੜ ਕਹਾਉਂਦੇ ਸੀ, ਦਿੱਤੇ ਪਹਿਲੀਆਂ ਚ ਠਾਰ ਨੇ। ਹੋ ਮੇਰੇ ਨਾਲ ਤੁਰਦੇ ਨੇ ਬੱਲੀਏ, ਸਦਾ ਨਾਲ ਤੁਰਦੇ ਨੇ ਬੱਲੀਏ, ਕਿਵੇਂ ਲੰਘ ਜੂ ਕੋਈ ਘੂਰੀ ਵੱਟ ਨੀ। ਓਏ ਜ਼ਿੰਦਾਬਾਦ ਰਹਿਣ ਬਿੱਲੋ ਯਾਰੀਆਂ, ਜਿੰਨਾ ਕਰਕੇ ਜਿਉਂਦਾ ਜੱਟ ਨੀ। ਜ਼ਿੰਦਾਬਾਦ ਰਹਿਣ ਬਿੱਲੋ ਯਾਰੀਆਂ, ਜਿੰਨਾ।